ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਹਰਦਿਆਲਿਆਣੇ ਦੇ ਵਿੱਚ। ਹਰਦਿਆਲਿਆਣਾ ਪਿੰਡ ਗੋਲੇ ਵਾਲੇ ਪਿੰਡ ਦਾ ਗਵਾਂਢੀ ਪਿੰਡ ਆ ਮਿੱਤਰੋ, ਪੱਖੀ ਕਲਾਂ ਦਾ ਗਵਾਂਢੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਨੇ ਦੁੱਧ ਦਾ ਕੰਮ ਕਰਦੇ ਆ। ਨਿੱਕਾ ਜਿਹਾ ਫਾਰਮ ਬਣਾਇਆ ਹੋਇਆ ਜਿਹਦੇ ਵਿੱਚ ਦਸ ਤੋਂ ਬਾਰਾਂ ਗਾਈਆਂ ਦਾ ਸੈਟਅਪ ਰੱਖਿਆ ਹੋਇਆ, ਪਰ ਇਸ ਟਾਈਮ ਬਾਈ ਹੁਣਾਂ ਦੇ ਕੋਲੇ ਪੰਜ ਛੇ ਨਗ ਆ। ਹੌਲੀ ਹੌਲੀ ਵੱਛੀਆਂ ਇਨ ਬਰੀਡ ਤਿਆਰ ਹੋਈ ਜਾਂਦੀ ਹੈ ਮਿੱਤਰੋ ਬਾਈ ਹੁਣਾਂ ਦੇ ਕੋਲੇ। ਅੱਜ ਉਹਨਾਂ ਜਾਨਵਰਾਂ ਦੇ ਵਿੱਚ ਦੋ ਜਾਨਵਰ ਆਪਦੀਆਂ ਘਰੇਲੂ ਮਜਬੂਰੀਆਂ ਨੂੰ ਦੇਖਦੇ ਹੋਏ ਬਾਈ ਹੁਣਾਂ ਨੇ ਵਿਕਾਊ ਲਾਏ ਆ। ਕੀ ਇਹਨਾਂ ਦੀ ਡਿਟੇਲ ਆ, ਕੀ ਇਹਨਾਂ ਦੀ ਜਾਣਕਾਰੀ ਆ ਮਿੱਤਰੋ, ਸਾਰੀ ਡਿਟੇਲ ਲੈ ਕੇ ਤੁਹਾਨੂੰ ਬਾਈ ਦੇ ਨਾਲ ਰਾਬਤਾ ਕਾਇਮ ਕਰਾਉਣਾ। ਆਓ ਮੇਰੇ ਬਾਈ ਨੂੰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ?
ਠੀਕ ਹੈ ਬਾਈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਜੀ, ਵਧੀਆ।
ਆਪਣਾ ਨਾਮ ਦੱਸ ਦਈਏ ਵੀਰੇ ਕਿਹੜਾ?
ਪਰਮਜੀਤ ਸਿੰਘ ਜੀ।
ਪਰਮਜੀਤ। ਪਰਮਜੀਤ ਬਾਈ, ਘਰ ਤਾਂ ਆਪਣਾ ਆ ਗਿਆ ਪੱਕੀ ਤੋਂ ਹਰਦਿਆਲੇ ਵਾਲੇ ਵੜਦੇ ਆ ਦਾਣਾ ਮੰਡੀ ਤੋਂ ਪਿੱਛੇ ਹਨਾ?
ਹਾਂਜੀ ਬਾਈ।
ਸੱਜੇ ਹੱਥ।
ਹਾਂਜੀ ਹਾਂਜੀ।
ਪਹਿਲੀ ਪਈ ਮੁੜਦੀ ਹੈ ਹਨਾ?
ਹਾਂਜੀ, ਦਾਣਾ ਮੰਡੀ ਕੋਲੋਂ ਪਹਿਲੇ ਸੱਜੇ ਹੱਥ ਬਾਈ।
ਠੀਕ ਹੈ ਬਾਈ। ਅੱਛਾ, ਦੋ ਜਾਨਵਰ ਵੇਚਣੇ ਆਪਾਂ।
ਹਾਂਜੀ ਬਾਈ।
ਇਹਨਾਂ ਦੇ ਡਿਟੇਲ ਇਹ ਦੱਸ ਦੇ ਵੀਰੇ ਵੀ ਡੱਬੀ ਦੀ ਕੀ ਹੈ ਤੇ ਕਾਲੀ ਦੀ ਕੀ ਆ।
ਡੱਬੀ ਨੇ ਸਰ ਆਪਣੇ ਕੋਲ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ।
ਹਾਂਜੀ, ਦੂਜੇ ਸੂਏ ਪੈਂਤੀ ਲੀਟਰ ਦੁੱਧ ਨੇ ਆਪਾਂ ਨੂੰ ਚੋਇਆ ਇਹਦਾ ਜੀ।
ਚਵਾਉਂਦੀ ਰਹੀ।
ਹਾਂਜੀ।
ਤੋਰਦੀ ਵੱਡੇ ਵੀਰੇ, ਖੋਲਦੀ ਮੋੜੀ।
ਤੇ- ਇਹਨੇ ਆਪਣਾ ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ, ਤੇ ਕੋਈ ਦੋ ਚਾਰ ਦਿਨ ਉੱਤੇ ਵੀ ਜਾ ਸਕਦੀ ਹੈ ਜੀ।
ਕਿੰਨੇ ਦਿਨ ਬਾਕੀ ਪਏ ਆ ਵੀਰੇ ਇਹਦੇ? ਪੂਰੇ ਅੱਜ ਹਜੇ ਗਿਆਰਾਂ ਤਰੀਕ ਹੈ, ਗਿਆਰਾਂ ਉਹ ਤੇ ਤੇਰਾਂ ਚੌਦਾਂ ਦਿਨ ਪਏ ਹਜੇ ਹਨਾ ਬਾਈ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਾਈ।
ਚੌਦਾਂ ਤੇ ਦਸ, ਦੋ ਹਜ਼ਾਰ ਪੰਦਰਾਂ ਦਿਨਾਂ ਦੀ, ਸੋਲਾਂ ਦੀ ਕੱਚੀ ਆ।
ਹਾਂਜੀ ਬਾਈ।
ਹੂੰ ਥੱਲੋਂ ਤਾਂ ਫਿਰ ਬਹੁਤ ਚੰਗੀ ਬਣ ਜਾਂਦੀ।
ਬਹੁਤ ਵਧੀਆ ਬਣਨੀ ਹੈ ਜੀ ਥੱਲੋਂ ਦਾ।
ਇਹ ਠੀਕ ਹੈ। ਆਰਡਰ ਦੀ ਕੁਆਲ ਨਾੜਾ ਨੂੜਾ ਬਹੁਤ ਚੰਗੀਆਂ ਲੇਵੇ ਦੇ ਹਨਾ ਬਾਈ?
ਇਹ ਬ- ਪੂਰਾ ਵਧੀਆ ਲੇਵਾ ਤਾਂ ਮੌਕੇ ਤੇ ਤਾਂ ਪੂਰਾ ਵਧੀਆ ਤਿਆਰ ਕਰੂਗੀ ਜੀ।
ਉਧਰ ਹਾਂ ਠੀਕ ਹੈ ਬਾਈ। ਵੱਡੀ ਬੁੱਢੀ ਮੰਨ ਲਾ ਕੱਦ ਦੇ ਵਿੱਚ ਬੇਸ਼ੱਕ ਸਮੁੰਦਰ। ਅੱਛਾ, ਟੀਕਾ ਚੰਗਾ ਭਰਾਇਆ ਹੋਇਆ?
ਹਾਂਜੀ ਹਾਂਜੀ ਬਾਈ।
ਸੈਕਸ ਭਰਾਇਆ ਕਿ
ਨਹੀਂ, ਨ- ਹੈਗਾ ਤਾਂ ਨਾਰਮਲ ਆ, ਡੈਨਮਾਰਕ ਚਾਲੀ ਚਾਰ ਬੱਤੀ ਦਾ ਜੀ।
ਡੈਨਮਾਰਕ ਚਾਲੀ ਚਾਰ ਬੱਤੀ ਦਾ।
ਹਾਂਜੀ।
ਕੀ ਬਾਤ ਆ, ਠੀਕ ਹੈ ਵੀਰੇ। ਅੱਛਾ, ਫਿਰ ਜਿਵੇਂ ਹੁਣ ਤੂੰ ਤਾਂ ਤਿਆਰ ਹੁੰਦੀ ਵੇਖੀ ਆ ਇਹ।
ਹਾਂਜੀ, ਹਾਂਜੀ।
ਕੋਲੇ ਦਾ ਸੂਈ ਥੱਲੋਂ ਜ਼ਬਰਦਸਤ ਬਣ ਜਾਂਦੀ।
ਪੂਰਾ ਜ਼ਿਆਦਾ ਹੀ ਖੜਿਆ ਨਹੀਂ ਜਾਂਦਾ ਹਵਾਨਾ ਲੈ ਕੇ ਤਾਂ, ਪੂਰੀ ਫੁੱਲ ਜ਼ਬਰਦਸਤ ਬਣ ਜਾਂਦੀ ਹੈ ਹਾਂਜੀ ਬਾਈ, ਹਾਂਜੀ।
ਗੱਡੀ ਆ ਪੂਰਾ ਹਵਾਨਾ ਤਿਆਰ ਕਰ। ਅੱਛਾ, ਇੱਕ ਥਣ ਦੇ ਨਾਲ ਪਰਲੇ ਪਾਸੇ ਨਿੱਕੀ ਜੀ ਫੋਟ ਆ, ਉਹ ਉਹਦਾ ਕੋਈ ਚੱਕਰ?
ਨਹੀਂ ਨਹੀਂ, ਉਹਦਾ ਕੋਈ ਨਹੀਂ, ਉਹ ਚੱਲਦੀ ਨਹੀਂ ਕੋਈ, ਉਹਦੀ ਚੱਕਰ ਨਹੀਂ। ਨਹੀਂ ਨਹੀਂ।
ਠੀਕ ਹੈ ਵੱਡੇ ਬੇਟਾ, ਠੀਕ ਹੈ ਵੀਰੇ। ਥਣ ਤੁਹਾਨੂੰ ਬਹੁਤ ਚੰਗਾ ਹਨਾ?
ਹਾਂਜੀ।
ਅੱਛਾ, ਚਵਾਈ ਮਸ਼ੀਨੀ ਕਰਦਾ ਕਿ ਹੱਥ ਕਰਦਾ ਹੁੰਦਾ ਵੀਰੇ?
ਮਸ਼ੀਨੀ ਵੀ ਕਰ ਲਈਦੀ ਆ, ਹੱਥੀਂ ਵੀ, ਦੋਵੇਂ ਤਰੀਕੇ। ਮੇਰੇ ਕੋਲ ਮਸ਼ੀਨ ਹੈਗੀ, ਵੈਸੇ ਤਾਂ ਮਸ਼ੀਨਾਂ ਹੀ ਕਰੀਦੀ, ਕਈ ਵਾਰੀ ਲਾਈਟ ਨਹੀਂ ਹੁੰਦੀ, ਹੱਥੀਂ ਵੀ ਚਵਾ ਲੈਂਦੀਆਂ ਸਾਰੀਆਂ ਗਾਵਾਂ।
ਮਤਲਬ ਹੱਥੀਂ ਵੀ ਚਵਾਈ ਕਰਾ ਲੈਂਦੀਆਂ ਤੇ ਮਸ਼ੀਨੀ ਚਵਾਈ ਵੀ ਕਰਾ ਲੈਂਦੀਆਂ।
ਹਾਂਜੀ ਹਾਂਜੀ।
ਸੂਆ ਇਹਨੇ ਤੀਜਾ ਸੂਣਾ।
ਤੀਜਾ ਸੂਆ ਸੂਣਾ।
ਕਿੰਨਾ ਤੂੰ ਚੋਂਦਾ ਰਿਹਾ ਇਹਦੇ ਥੱਲੋਂ ਬਾਈ?
ਪੈਂਤੀ ਲੀਟਰ ਚੋਇਆ ਦੂਜੇ ਸੂਏ ਦਾ।
ਦੂਜੇ ਸੂਏ ਪੈਂਤੀ ਲੀਟਰ ਦੁੱਧ ਆਪਾਂ ਇਹਦੇ ਥੱਲੋਂ ਚੋਇਆ ਹੋਇਆ।
ਹਾਂਜੀ ਬਾਈ।
ਫਿਰ ਤਾਂ ਬਹੁਤ ਚੰਗੀ ਬਣੂਗੀ ਪਰ ਪਰ ਵੱਡੇ ਬਈ।
ਹਾਂਜੀ, ਹਾਂਜੀ।
ਰਿਕਾਰਡ ਬਹੁਤ ਚੰਗਾ ਆ ਗਿਆ ਹਨਾ?
ਹਾਂਜੀ।
ਅੱਛਾ, ਰੇਟ ਇਹਨਾਂ ਕੀ ਰਹੂਗਾ ਇਹਦਾ ਵੀਰੇ?
ਇਹਦਾ ਇਹ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਿਆ।
ਹਾਂਜੀ।
ਜੇ ਕੋਈ ਮਾਣ ਤਾਣ ਨਾਲ ਮਿਲ ਜੂ ਵੱਡ ਬਈ?
ਹਾਂਜੀ ਬਾਈ, ਹੋ ਜੂਗਾ, ਕੋਈ ਗੱਲ ਨਹੀਂ।
ਅੱਛਾ, ਹੁਣ ਆਪਾਂ ਕਾਲੀ ਤੇ ਆ ਜਾਈਏ, ਕਾਲੀ ਵੈੜ ਦੀ ਕੀ ਡਿਟੇਲ ਆ ਬਾਈ?
ਕਾਲੀ ਵੈੜ ਨੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ ਇਹਨੇ ਹੈਂ?
ਹਾਂਜੀ ਬਾਈ।
ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਆਪਣੇ ਉੱਨੀ ਤਰੀਕ ਨੂੰ ਦਿਨ ਪੂਰੇ ਆ ਜੀ ਇਹ।
ਉੱਨੀ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ। ਹਾਂਜੀ।
ਠੀਕ ਆ ਵੀਰੇ, ਤੇ ਇਹਦੇ ਵੀ ਸੈਕਸਡ ਸੀਮਨ ਭਰਵਾਇਆ ਕਿ ਨਾਰਮਲ?
ਨਹੀਂ ਨਹੀਂ, ਉਹਦੇ ਵਾਲਾ ਸੇਮ ਹੀ ਆ, ਚਾਲੀ ਚਾਰ ਬੱਤੀ।
ਚਾਲੀ ਚਾਰ ਬੱਤੀ ਦੇ, ਚਾਲੀ ਚਾਰ ਬੱਤੀ ਦੇ ਇਹਦੇ ਲੱਗਾ ਹੋਇਆ।
ਹਾਂਜੀ ਹਾਂਜੀ ਬਾਈ।
ਇਹਦੇ ਦਿਨ ਕਿੰਨੀ ਤਰੀਕ ਨੂੰ ਪੂਰੇ ਆ ਬਾਈ?
ਇਹਦੇ ਉੱਨੀ ਤਰੀਕ ਨੂੰ ਪੂਰੇ ਆ ਜੀ, ਕੋਈ ਦੋ ਚਾਰ ਦਿਨ ਉੱਤੇ ਬਸ ਅੱਠ ਦਸ ਕੁ ਦਿਨਾਂ ਤੱਕ ਸੂਪੂਗੀ ਤੇ ਇਹ ਵੀ ਬਹੁਤ ਜ਼ਿਆਦਾ ਵਧੀਆ ਤਿਆਰ ਹੁੰਦੀ ਹੈ ਜੀ।
ਇਹਦੇ ਫਿਰ ਅੱਜ ਗਿਆਰਾਂ, ਇਹਦੇ ਤਾਂ ਅੱਠ ਦਿਨ ਰਹਿ ਗਏ। ਹੂੰ ਅੱਛਾ, ਦੁੱਧ ਦਾ ਕੀ ਰਿਕਾਰਡ ਆ ਬਾਈ ਇਹਦਾ?
ਇਹਨੇ ਅਠਾਈ ਉਨੱਤੀ ਲੀਟਰ ਦੁੱਧ ਦੂਜੇ ਸ- ਆਪਣਾ ਸੌਰੀ ਪਹਿਲੇ ਸੂਏ ਕੱਢਿਆ।
ਅਠਾਈ ਉਨੱਤੀ ਲੀਟਰ ਦੁੱਧ ਜਿਹੜਾ ਪਹਿਲੇ ਸੂਏ ਨੇ ਦਿੱਤਾ ਹੋਇਆ।
ਹਾਂਜੀ। ਹਾਂਜੀ ਹਾਂਜੀ।
ਹੁਣ ਦੂਜਾ ਸੂਆ ਸੂਣਾ ਨਹੀਂ?
ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਆ ਬੜੇ, ਫਿਰ ਥੱਲੋਂ ਤਾਂ ਫਿਰ ਇਹ ਵੀ ਜ਼ਬਰਦਸਤ ਤਿਆਰ ਹੋ ਜਾਂਦੀ।
ਹਾਂਜੀ, ਪੂਰੀ ਵਧੀਆ।
ਹੂੰ ਅੱਛਾ, ਇਹਦਾ ਰੇਟ ਕੀ ਰੱਖਿਆ ਬਾਈ?
ਇੱਕ ਲੱਖ ਦਸ ਹਜ਼ਾਰ ਹੀ ਇਹਦਾ ਜੀ।
ਜੇ ਕੋਈ ਜੋੜਾ ਲੈਣ ਵਾਲਾ ਚੁੱਪ ਹੋਵੇ?
ਫਿਰ ਦਸ ਹਜ਼ਾਰ ਲੈਸ ਹੋ ਜੂਗਾ ਜੀ।
ਦੋ ਦਸ ਦਾ ਦੇ ਜੇ ਮੌਕੇ ਤੇ ਮਾਣ ਤਾਣ ਕੋਈ ਹੋਰ?
ਦੋ ਦਸ ਦਾ ਦੇ ਦਾਂਗੇ। ਹਾਂਜੀ, ਹੋ ਜੂਗਾ, ਕੋਈ ਗੱਲ ਨਹੀਂ, ਮਾਣ ਤਾਣ ਵੀ ਮੌਕੇ।
ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਵੀਰੇ ਆਪਾਂ?
ਆਪਣਾ ਬਾਹਠ ਅੱਠ ਸੌ ਦੋ ਜੀ।
ਜੀ।
ਬਿਆਲੀ ਨੌ ਤਿਰਾਸੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਬਾਹਠ ਅੱਠ ਸੌ ਦੋ ਬਿਆਲੀ ਨੌ ਸੌ ਤਿਰਾਸੀ।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ ਲੱਗਦਾ ਵਾ ਮਿੱਤਰੋ। ਤੇ ਬਾਕੀ ਘਰੇਲੂ ਪਰਿਵਾਰ ਆ, ਜਿਹੜੇ ਭਰਾ ਨੂੰ ਦੋਵੇਂ ਗਾਈਆਂ ਚਾਹੀਦੀਆਂ, ਬਾਈ ਦਾ ਨੰਬਰ ਲਗਾਤਾਰ ਸਕਰੀਨ ਤੇ ਚਲਾਇਆ ਹੋਇਆ ਮਿੱਤਰੋ, ਦੇਖ ਸਕਦੇ ਆ। ਜਾਨਵਰ ਦੋਵੇਂ ਚੰਗੇ ਆ, ਗਾਈਆਂ ਰੱਖਣ ਦੇ ਸ਼ੌਕੀਨ ਭਰਾਵਾਂ ਦੇ ਲਈ ਸ਼ੌਕੀਨ ਵੀਡੀਓ ਆ। ਬਾਕੀ ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।